ਫਤਿਹਗੜ ਚੂੜੀਆਂ- ਡੇਰਾ ਰੋਡ ਵਿਖੇ ਸਥਿਤ ਪਿੰਡ ਪੱਤੀ ਤਲਵੰਡੀ ਵਿਖੇ ਨਸ਼ੇ ਦੀ ਓਵਰਡੋਜ ਨਾਲ ਨੌਜਵਾਨ ਦੀ ਹੋਈ ਮੌਤ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ, ਲੋਕਾਂ ਨੇ ਨਸ਼ਾ ਰੋਕਣ ਦੀ ਲਗਾਈ ਗੁਹਾਰ। ਮਾਮਲਾ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਪੱਤੀ ਤਲਵੰਡੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕੁਲਜੀਤ ਸਿੰਘ ਲਾਲ ਪੁੱਤਰ ਬੀਰ ਸਿੰਘ ਦੇ ਚਿੱਟੇ ਤੇ ਗੜ੍ਹ ਮੰਨੇ ਜਾਂਦੇ ਪਿੰਡ ਨਿਕੋਸਰਾਂ ਵਿੱਚ ਚਿੱਟੇ ਦੀ ਓਵਰਡੋਜ ਨਾਲ ਮੌਤ ਹੋ ਜਾਣ ਦੀ ਖਬਰ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨੌਜਵਾਨ ਦੇ ਪਿਤਾ ਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਇਕਲੌਤੇ ਪੁੱਤਰ ਕੁਲਜੀਤ ਸਿੰਘ ਲਾਲਾ, ਜੋ ਕਿ 35 ਸਾਲ ਦਾ ਸੀ, ਦਸੂਹਾ ਮੁਕੇਰੀਆਂ ਐਕਸਾਈਜ਼ ਵਿਭਾਗ ਵਿੱਚ ਕੰਮ ਕਰਦਾ ਸੀ ਅਤੇ ਬੀਤੀ ਰਾਤ ਉਹ ਆਪਣੀ ਡਿਊਟੀ ਤੋਂ ਪਿੰਡ ਨਿਕੋਸਰਾਂ ਦੇ ਵਿੱਚ ਕਿਸੇ ਕੋਲੋਂ ਚਿੱਟੇ ਦੀ ਓਵਰਡੋਜ਼ ਲੈਣ ਨਾਲ ਉਸ ਦੀ ਮੌਤ ਹੋਈ ਹੈ। ਉਹਨਾਂ ਦੱਸਿਆ ਕਿ ਅੱਜ ਪਿੰਡ ਨਿਕੋਸਰਾਂ ਦੇ ਸਾਬਕਾ ਸਰਪੰਚ ਨੇ ਉਹਨਾਂ ਨੂੰ ਫੋਨ ਤੇ ਸੂਚਨਾ ਦਿੱਤੀ ਕਿ ਤੁਹਾਡਾ ਪੁੱਤਰ ਪਿੰਡ ਦੇ ਕਿਸੇ ਲਵਾਰਸ ਜਗ੍ਹਾ ਤੇ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਹੈ। ਅਸੀਂ ਤੁਰੰਤ ਆ ਕੇ ਦੇਖਿਆ ਤਾਂ ਉਸ ਦੇ ਮੂੰਹ ਦੇ ਵਿੱਚੋਂ ਝੱਗ ਵਗ ਰਹੀ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ। ਪੀੜਤ ਪਰਿਵਾਰ ਨੇ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਤੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਚਿੱਟੇ ਨਾਲ ਆਏ ਦਿਨ ਪੰਜਾਬ ਵਿੱਚ ਅਨੇਕਾਂ ਮੌਤਾਂ ਹੋ ਰਹੀਆਂ ਹਨ ਅਤੇ ਘਰਾਂ ਦੇ ਘਰ ਬਰਬਾਦ ਹੋ ਰਹੇ ਹਨ, ਪਰ ਸਰਕਾਰਾਂ ਚਿੱਟੇ ਨੂੰ ਖਤਮ ਕਰਨ ਵਿੱਚ ਅਸਮਰੱਥ ਸਾਬਤ ਹੋ ਰਹੀਆਂ ਹਨ। ਨੌਜਵਾਨ ਆਪਣੇ ਪਿੱਛੇ ਬਜ਼ੁਰਗ ਮਾਤਾ ਪਿਤਾ ਅਤੇ 13 ਸਾਲਾ ਬੇਟੀ ਅਤੇ ਪਤਨੀ ਨੂੰ ਛੱਡ ਗਿਆ ਹੈ। ਉਧਰ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਨਸ਼ੇ ਦੇ ਸੌਦਾਗਰਾਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਇਹੋ ਹੀ ਸਰਕਾਰ ਨੇ ਨਸ਼ਾ ਨਹੀਂ ਡੱਕਿਆ ਤੇ ਟੀਕਾ ਲਾ ਕੇ ਮਰ ਗਿਆ, ਹੋਰ ਕੀ ਹੋਣਾ ਸੀ?
ਨਹੀਂ, ਜਦੋਂ ਕੱਲ ਘਰੋਂ ਗਿਆ ਸੀ ਤੁਹਾਨੂੰ ਕੀ
ਨਾ ਨਾ, ਘਰੋਂ ਨਹੀਂ, ਕੰਮ ਤੋਂ ਆਇਆ।
ਹਾਂਜੀ।
ਕੰਮ ਤੇ ਗਿਆ ਸੀ ਇੱਧਰ ਤਲਵਾੜੇ ਵੱਲ, ਬੜੇ ਚਿਰ ਦਾ ਲੱਗਾ, ਉੱਥੋਂ ਆ ਗਿਆ ਰਾਤ, ਆਣ ਕੇ ਘਰ ਨਹੀਂ ਆਇਆ, ਉੱਥੇ ਹੀ ਬਾਹਰ ਹੀ ਕਿਤੇ ਟੀਕਾ ਲਾ ਲਿਆ, ਉੱਥੇ ਹੀ ਮੁੱਕ ਗਿਆ।
ਕਦੋਂ ਕੁ ਦੀ ਲੱਗੀ ਇਹਨੂੰ ਨਸ਼ੇ ਦੀ ਲਤ?
ਮੈਨੂੰ ਕੀ ਪਤਾ ਕਦੋਂ ਕੁ ਦੀ ਲੱਗੀ, ਜਦੋਂ ਦਾ ਲੱਗੀ ਉਹ ਲਾ ਲਓ ਜਿੰਨਾ ਚਿਰ ਲਾਉਣਾ। ਅਸੀਂ ਮਾਰੇ ਗਏ, ਅਸਾਂ ਕੀ ਦੱਸਣਾ ਕਦੋਂ ਦੇ ਲੱਗੇ ਤੇ ਕਦੋਂ ਦੀ ਨਹੀਂ ਲੱਗੀ। ਅਸੀਂ ਤੇ ਮਾਰੇ ਗਏ, ਸਾਡਾ ਜੀ ਕੋਈ ਪੁੱਤਰ ਮਰ ਗਿਆ ਸੀ, ਨਾ ਜਿਉਂਦੇ ਨਾ ਮਰੇ।
ਕੱਲਾ ਕੱਲਾ ਪੁੱਤ।
ਆਹ, ਕੱਲਾ ਕੱਲਾ ਸਾਡਾ ਪੁੱਤਰ ਸੀ।
ਤੇ ਵਿਆਹ ਕਿ ਕੁਆਰਾ ਸੀ?
ਵਿਆਹਿਆ ਵਾ, ਬੇਟੀ ਆ।
ਬੇਟੀ।
ਆਵੇ ਇੱਕ ਬੇਟੀ 13 ਸਾਲਾਂ ਦੀ।
ਕਿੱਡੀ ਜਵਾਨ ਆ ਕੁੜੀ।
ਹਾਂ। ਅਸੀਂ ਕੀ ਕਰਨਾ, ਇੱਕੋ ਹੀ ਸਾਡਾ ਪੁੱਤ ਸੀ।
ਕੀ ਅਪੀਲ ਕਰਨੀ ਚਾਹੋਗੇ ਪੁਲਿਸ ਅਧਿਕਾਰੀਆਂ ਨੂੰ ਜਾਂ ਪੰਜਾਬ ਸਰਕਾਰ ਨੂੰ ਕੀ ਅਪੀਲ?
ਕਹੀ ਤੇ ਇਹੋ ਹੀ ਇਹਨੇ ਨਸ਼ਾ ਮੁੱਕ ਜੇ।
ਹਾਂਜੀ, ਬੇਟਾ ਪੂਰਾ ਹੋ ਗਿਆ ਵੈ। ਨਾਂ ਕੁਲਜੀਤ ਸਿੰਘ ਏ, ਪਿੰਡ ਪੱਤੀ ਤਲਵੰਡੀ ਰਾਮਾ ਕਠਿਆਲਾ।
ਜੀ ਜੀ।
ਤੇ ਬੇਟਾ ਸਾਡਾ ਰਾਤੀ ਕੰਮ ਤੇ ਹੁੰਦਾ ਸੀ ਬਾਹਰ।
ਕੀ ਕੰਮ ਕਰਦਾ?
ਇਹ ਕੰਮ ਉੱਥੇ ਐਕਸਾਈਜ਼ ਵਿੱਚ ਹੀ।
ਜੀ ਜੀ।
ਹੁਸ਼ਿਆਰਪੁਰ ਮੁਕੇਰੀਆਂ। ਤੇ ਉੱਥੋਂ ਰਾਤ ਆਇਆ ਕਿਤੇ, ਤੇ ਮੈਨੂੰ ਨਹੀਂ ਪਤਾ ਲੱਗਾ, ਮੈਂ ਤੇ ਘਰ ਆ। ਸਵੇਰੇ ਮੈਂ ਗੁਰਦੁਆਰੇ ਹੋ ਕੇ ਆਇਆ, ਮੱਥਾ ਟੇਕ ਕੇ ਆਇਆ, ਪ੍ਰਸ਼ਾਦ ਲੈ ਕੇ ਘਰ ਆਇਆ। ਮੈਨੂੰ ਤੇ ਇੱਥੋਂ ਸਰਪੰਚ ਹੋਰਾਂ ਬੈਠੇ ਦਾ, ਸਰਦਾਰ ਹੋਰੀ ਸਰਪੰਚ ਸਾਹਿਬ ਨੇ ਨਿੱਕੋਸਰਾਂ ਦੇ, ਇਹਨਾਂ ਬੰਦਾ ਘੱਲਿਆ। ਹਾਂ, ਸਰਪੰਚ ਕਫੀਲ ਸਿੰਘ ਬੈਠਾ ਇੱਥੇ ਲਾਗੇ ਸਾਡੇ ਪਿੰਡ ਪੱਤੀ ਤੋਂ, ਇਹਨਾਂ ਬੰਦਾ ਤੇ ਆ ਗਏ ਨੇ ਸਾਰੇ ਇਕੱਠੇ। ਮੈਂ ਵੇਖਿਆ ਜਾ ਕੇ ਤੇ ਮੂੰਹ ਚੋਂ ਝੱਗ ਲੱਗੀ ਨਿਕਲ ਰਹੀ।
ਜੀ ਜੀ।
ਤੇ ਕੰਮ ਨਸ਼ੇ ਦਾ ਤੇ ਨਾ ਤੇ ਸਰਕਾਰਾਂ ਬਚਾਉਂਦੀਆਂ ਨੇ, ਇਹ ਪਿੰਡ ਦੇ ਬੰਦੇ ਮੁੰਦੇ ਰਲ ਕੇ ਤੇ ਸਰਕਾਰਾਂ ਕਿਹੜੀ ਆ ਜੇ ਕਿਹੜੀ ਤੁਰ ਜੇ, ਸਰਕਾਰ ਨੇ ਕੱਖ ਨਹੀਂ ਜੇ ਕਰਨਾ, ਪੁਲਿਸ ਨੇ ਕੱਖ ਨਹੀਂ ਕਰਨਾ।
ਜੀ।
ਪਿੰਡ ਬੱਚੇ ਬਚਾਉਣੇ ਤੇ ਆਪਾਂ ਹੀ ਬਚਾਉਣੇ ਪੈਣੇ ਸਾਡੇ ਬੱਚੇ। ਇਹਨਾਂ ਦੇ ਤੁਰ ਗਏ ਗਾਂਹ ਬਾਜਣ ਲੋਕਾਂ ਨੇ, ਇਹਦੇ ਪਿੰਡਾਂ ਵਾਲੇ ਇਕੱਠੇ ਹੋਣ ਤੇ ਬਚਾਉਣ। ਪੁਲਿਸ ਕੱਖ ਨਹੀਂ ਜੇ ਕਰਦੀ, ਪੁਲਿਸ ਸਰਕਾਰ ਕੱਖ ਨਹੀਂ ਜੇ ਕਰਦੀ, ਕੋਈ ਸਰਕਾਰ ਆ ਜੇ ਕੋਈ ਤੁਰ ਜੇ ਕੱਖ ਨਹੀਂ ਜੇ ਹੁੰਦਾ ਮੇਰੇ ਭਰਾਵੋ। ਇਹੋ ਕੁਝ ਤੇ ਮੇਰੇ ਕੋਲ ਹੈਗਾ ਜੀ। ਮੇਰਾ ਤੇ ਤੁਰ ਗਿਆ, ਮੈਂ ਉਹਦੇ ਮੋਢੇ ਜਾਣਾ, ਉਹਨੇ ਮੇਰੇ ਮੋਢੇ ਨਹੀਂ ਜਾਣਾ, ਅੱਜ ਮੈਂ ਉਹਦੇ ਮੋਢੇ ਨਹੀਂ ਜਾਣਾ। ਔਰ ਮੇਰੀ ਕੀ ਉਮਰ ਹੈ, ਕੀ ਵਿਰਾਸਤ ਮੇਰੀ, ਕਿੱਥੇ ਰਹਿ ਗਿਆ ਨੌਜਵਾਨ ਪੁੱਤ ਮੇਰਾ।
ਅਜੇ 30 ਸਾਲ ਦੀ ਉਮਰ ਹੋਣੀ ਹੈ ਜੀ।
30-32 ਸਾਲ ਦੀ।
ਡੈਥ ਅੰਕਲ ਜੀ, ਜਿਹੜੀ ਡੈਥ ਜਿਹੜੀ ਕਿਹੜੇ ਪਿੰਡ ਹੋਈ ਇਹਨਾਂ ਦੀ?
ਨਿੱਕੋਸਰਾਂ ਜੀ, ਪਿੰਡ ਨਿੱਕੋਸਰਾਂ ਵਾ, ਉੱਥੇ ਡੈਥ ਹੋਈ ਏ। ਆ ਸਰਪੰਚ ਸਾਹਿਬ ਨੇ ਉੱਥੋਂ ਦੇ ਆ ਨਿੱਕੋਸਰਾਂ ਦੇ।
ਕੀ ਲੱਗਦਾ ਤੁਹਾਨੂੰ ਨਸ਼ੇ ਦੀ ਓਵਰਡੋਜ਼ ਨਾਲ ਮਤਲਬ ਇਹ?
ਮਾਜੀ ਤੇ ਓਵਰਡੋਜ਼ ਹੀ ਹੋ ਸਕਦੀ, ਹੋਰ ਮੈਂ ਕੀ ਕਹਿ ਸਕਦਾ। ਜਦੋਂ ਉਹ ਮੇਰੇ ਮੂੰਹ 'ਚ ਝੱਗ ਨਿਕਲ ਰਹੀ ਸੀ ਉੱਥੇ ਵਿੱਚ, ਮੈਂ ਵੇਖਿਆ ਜਾ ਕੇ ਜਦੋਂ।
ਇਹ ਲੱਗਦਾ ਕਿ ਪਹਿਲਾਂ ਵੀ ਮਾੜੀ ਸੰਗਤ ਦਾ ਸ਼ਿਕਾਰ ਸੀ ਜਾਂ?
ਹੋ ਸਕਦਾ ਜੀ, ਹੈਗਾ ਸੀ ਜੀ, ਮੈਂ ਚਲੋ ਮੁਕਰਿਆ ਤੋਂ। ਬਥੇਰਾ ਵਾਰੀ ਇਹਨਾਂ ਮੈਂ ਇਲਾਜ ਕਰਾਇਆ, ਦਾਖਲ ਕਰਾਏ ਨੇ, ਬੜੀ ਹਸਪੀਟਲ 'ਚ ਭੇਜਿਆ ਮੈਂ, ਬੜਾ ਇਲਾਜ ਕਰਾਇਆ, ਉਹਦੀ ਮਾਂ ਨੇ ਬੜਾ ਇਲਾਜ ਕਰਾਇਆ, ਬੜਾ ਪੈਸਾ ਲਾਇਆ ਸੀ, ਪਰ ਨਹੀਂ ਵਿੱਚੋਂ ਛੱਡਿਆ ਉਹਦੇ ਕੋਲ।
ਕਿੰਨੇ ਪੁੱਤ ਨੇ?
ਇੱਕੋ ਹੀ ਬੇਟਾ ਸੀ, ਮੇਰੀ ਇੱਕ ਪੋਤਰੀ ਹੈ, ਇੱਕ ਮੇਰੀ ਧੀ।
ਕੀ ਲੱਗਦਾ ਆਪਣਾ ਪੁਲਿਸ ਪ੍ਰਸ਼ਾਸਨ ਤੇ ਜਿਹੜੀ ਸਰਕਾਰ ਆ, ਜਿਹੜੇ ਸਮਰੱਥ ਨੇ ਨਸ਼ਾ ਮਤਲਬ ਮੁਕਾਉਣ ਵਿੱਚ?
ਕਿਸੇ ਸਰਕਾਰ ਨਹੀਂ ਮੁਕਾਇਆ ਯਾਰ, ਕਿਸੇ ਸਰਕਾਰ ਨਹੀਂ ਮੁਕਾਇਆ, ਕਿਸੇ ਦਾ ਮੈਂ ਕਿਹਦਾ ਨਾਂ ਲਾਂ, ਨਾ ਕਾਂਗਰਸ, ਨਾ ਅਕਾਲੀ, ਨਾ ਆਮ ਨੇ, ਕਿਸੇ ਨਹੀਂ ਮੁਕਾਇਆ, ਨਾ ਮੋਦੀ ਕਹਿ ਕੇ ਕਿਸੇ ਨਹੀਂ ਮੁਕਾਇਆ। ਨਸ਼ਾ ਦੁਨੀਆ ਨੂੰ ਖਾ ਗਈ ਆ, ਘਰਾਂ ਦੇ ਘਰ ਉੱਜੜ ਡਏ ਨੀ, ਸੱਚ ਇਹ ਹੋਈ ਆ।
ਤੇ ਤਲਵੰਡੀ ਰਾਮਾ ਦੇ ਵਿੱਚ ਅੱਜ ਇੱਕ ਨੌਜਵਾਨ ਦੀ ਮੌਤ ਹੋਈ ਹੈ ਜੀ।
ਦੇਖੋ ਜੀ, ਮੈਂ ਮਹਿੰਦਰ ਸਿੰਘ ਕਾਹਲੋਂ, ਸਾਬਕਾ ਸਰਪੰਚ ਨਿੱਕੋਸਰਾਂ। ਮੈਂ ਆਪਣੇ ਘਰ ਬੈਠਾ ਹਾਂ ਤੇ ਮੇਰੇ ਕੋਲ ਸਰਦਾਰ ਸੁਰਜਨ ਸਿੰਘ ਗਏ ਆ, ਮੇਰੇ ਲਾਗੇ ਘਰ ਰਹਿੰਦਾ ਉਹਨਾਂ ਦਾ। ਉਹ ਕਹਿੰਦੇ ਵੀ ਸਾਡੇ ਮਰਾਸੀ ਆ, ਉਹ ਇੱਥੇ ਰਹਿੰਦੇ ਹੁੰਦੇ ਸੀ ਤੇ ਹੁਣ 10 ਦਿਨ ਤੋਂ ਚਲ ਗਏ ਆ। ਉਹਨਾਂ ਦਾ ਜਿਹੜਾ ਤੰਬੂ ਜਿਹਾ ਉਹ ਖਾਲੀ ਸੀ। ਉਹਨੇ ਕਿਹਾ ਬੰਦਾ ਪਿਆ ਕੋਈ। ਮੇਰੇ ਨਾਲ ਹੋਰ ਬੜੇ ਲੋਕ ਸੀਗੇ, ਜਾ ਕੇ ਵੇਖਿਆ ਤੇ ਉਹ ਇਹਨੂੰ ਲਾਲਾ ਕਹਿੰਦੇ ਸੀ ਮੁੰਡੇ ਨੂੰ। ਮੈਂ ਵੇਖ ਕੇ ਫਿਰ ਸਰਪੰਚ ਸਾਹਿਬ ਨੂੰ, ਨੀਤੂ ਨੂੰ, ਅੰਗਰੇਜ਼ ਸਿੰਘ ਨੂੰ ਇਹਨਾਂ ਫੋਨ ਕੀਤੇ। ਮੈਂ ਕਿਹਾ ਉਹਦੇ ਘਰ ਦੱਸੋ, ਇਹ ਇੱਕ ਇਹਨਾਂ ਦੇ ਭੂਆ ਦਾ ਮੁੰਡਾ ਵਾ।
ਜੀ ਜੀ।
ਇਹਨੂੰ ਮੈਂ ਸੱਦਿਆ, ਆਏ ਆ ਤੇ ਉੱਥੇ ਮੋਟਰਸਾਈਕਲ ਦੇ ਟਾਇਰ ਲੱਗੇ ਸੀ।
ਜੀ ਜੀ।
ਤੇ ਕੋਈ ਜਿੱਦਾਂ ਕਹਿੰਦੇ ਟੀਕਾ ਟਾਕਾ ਲਾਇਆ, ਜੋ ਵੀ ਕੀਤਾ, ਉਸ ਤੋਂ ਬਾਅਦ ਬੰਦੇ ਮੇਰੇ ਹਿਸਾਬ ਨਾਲ ਉਹਨੂੰ ਛੱਡ ਕੇ ਗਏ ਆ ਉੱਥੇ, ਨੁੱਕਰ ਲੰਮੇ ਪਾ ਗਏ ਆ। ਮੇਰੇ ਪਿੰਡ ਨਸ਼ਾ ਇੰਨਾ ਜ਼ਿਆਦਾ ਵਿਕਦਾ ਜੀ ਵੀ ਬਹੁਤ ਜ਼ਿਆਦਾ ਵਾ, ਤੇ ਬਦਮਾਸ਼ੀ ਨਾਲ ਨਸ਼ਾ ਵੇਚਣ ਡਏ ਆ। ਪਹਿਲੇ ਜਿਹੜੇ ਪਿੰਡ ਦੇ ਚੌਧਰੀ ਸੀ, ਉਹ ਵੀ ਨਸ਼ਾ ਵਿਕਾਉਂਦੇ ਰਹੇ ਆ।
ਤੇ ਅਸੀਂ ਤੇ ਹੁਣ ਫੇਰ ਦੁਬਾਰਾ ਸਰਪੰਚ ਬਣੇ ਆ, ਮਤੇ ਮੁਤੇ ਪਾਵਾਂਗੇ, ਸਰਕਾਰ ਅੱਗੇ ਗੁਜ਼ਾਰਿਸ਼ ਕਰਾਂਗੇ। ਬਾਕੀ ਪੁਲਿਸ ਨੂੰ ਵੀ ਇੱਕ ਦੋ ਕੇਸ ਦੱਸੇ ਆ, ਪੁਲਿਸ ਵੀ ਕਹਿੰਦੀ ਇਹਨਾਂ ਕੋਲ ਫੜ ਕੇ ਫੜਾਓ। ਹੁਣ ਇਹ ਕਿੱਥੋਂ ਅਸੀਂ ਉਹਨਾਂ ਕੋਲ ਲਿਆ ਕੇ ਦਈਏ? ਕੰਮ ਤੇ ਪੁਲਿਸ ਦਾ ਹੀ ਕਰਨਾ, ਪਰ ਉਹ ਨਹੀਂ ਕੋਈ ਵੀ ਕਰਦੇ ਤੇ ਬਹੁਤ ਵਧੀਆ ਬਦਮਾਸ਼ੀ ਵਧੀਆ। ਸਾਡੇ ਤੇ ਇਦਾਂ ਆਉਂਦੇ ਆ ਲੈਣ ਵਾਲੇ ਵੀ ਤੇ ਦੂਜੇ ਮੋਟਰਸਾਈਕਲ ਵੀ, ਸਾਨੂੰ ਡਰਦਾ ਸਾਡੇ ਉੱਤੇ ਨਾ ਕੋਈ ਚੜ ਜੇ। ਸ਼ਰੇਆਮ ਗੱਡੀਆਂ ਆਉਂਦੀਆਂ, ਗੱਡੀਆਂ ਨਸ਼ਾ ਕਰਕੇ ਜਾਂਦੀਆਂ, ਕੋਈ ਦੇਣ ਆਉਂਦਾ। ਕੋਈ 10-15 ਮੁੰਡੇ ਆ ਜਿਹੜੇ ਇਹੋ ਹੀ ਕੰਮ ਕਰਦੇ, ਜਿਨ੍ਹਾਂ ਲੱਖਾਂ ਰੁਪਏ ਕਮਾਏ ਆ ਤੇ ਲੋਕਾਂ ਦੇ ਮੁੰਡੇ ਬਹੁਤ ਮਰਨ ਡਏ ਆ। ਅਸੀਂ ਇਸ ਗੱਲ ਦੀ ਪੁਰਜ਼ੋਰ ਸਰਕਾਰ ਕੋਲ ਅਪੀਲ ਕਰਨੇ ਆ ਤੇ ਸਾਰੇ ਪਿੰਡਾਂ ਵਾਲਿਆਂ ਨੂੰ ਇਹ ਕਹਿੰਦੇ ਵੀ ਹਰ ਪਿੰਡ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਓ, ਮਤੇ ਪਾਓ, ਜਿਹੜਾ ਬਾਹਰੋਂ ਲੈਣ ਆਉਂਦਾ ਚਾਹੇ ਵੇਚਦਾ ਉਹਦਾ ਬਾਈਕਾਟ ਕਰੋ। ਕੋਈ ਪਿੰਡ ਦਾ ਬੰਦਾ ਜਿਹੜਾ ਇਦਾਂ ਦਾ ਉਹਦੀ ਜ਼ਮਾਨਤ ਨਾ ਕਰਾਵੇ, ਉਹਦੇ ਮਗਰੋਂ ਜਾਵੇ ਜਾਵੇ ਤਾਂ ਉਹਦਾ ਬਾਈਕਾਟ ਕਰੋ। ਬਹੁਤ ਮਾੜੀ ਗੱਲ ਵਾ, ਕੱਲਾ ਕੱਲਾ ਪੁੱਤ ਸੀ ਉਹਨਾਂ ਦਾ। ਸਾਡੇ ਰਿਸ਼ਤੇਦਾਰ ਵੀ ਆਏ, ਉਹਨਾਂ ਦੀ ਮੌਤ ਹੋ ਗਈ ਆ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ। ਅਸੀਂ ਇਹੋ ਅਪੀਲ ਕਰਾਂਗੇ ਵੀ ਕੋਈ ਨਾ ਕੋਈ ਤੇ ਠੱਲ ਪੈਣੀ ਚਾਹੀਦੀ ਆ।
ਪਿੰਡ 'ਚ ਬੜੀ ਮਾੜੀ ਘਟਨਾ ਵਾਪਰੀ ਹੈ, ਨੌਜਵਾਨ ਬੱਚੇ ਦਾ ਜਿਹੜਾ ਦੇਹਾਂਤ ਹੋ ਗਿਆ, ਕੀ ਹੈ?
ਇਹ ਮੁੰਡਾ 30-32 ਸਾਲ ਦਾ ਮੁੰਡਾ ਸੀ ਗੱਭਰੂ, ਤੇ ਇਹ ਕੰਮ ਕਰਦਾ ਸੀ ਮੁਕੇਰੀਆਂ ਵੱਲ। ਨਸ਼ਾ ਪਹਿਲੋਂ ਵੀ ਇਹ ਕਰਦਾ ਸੀ ਤੇ ਰਾਤ ਕਿਤੇ ਆਇਆ, ਇਹਨੇ ਨਿੱਕੋ ਸਰਾਉਂ ਕੋਈ ਨਸ਼ਾ ਕੀਤਾ, ਇਹ ਸ਼ਾਮ ਦੇ ਉੱਥੇ ਡਿੱਗਾ ਪਿਆ ਸੀ। ਹੁਣ ਸਵੇਰੇ ਮਹਿੰਦਰ ਸਿੰਘ ਸਰਪੰਚ ਨੇ ਬੰਦੇ ਘਲਾਏ ਆ ਵੀ ਮੈਨੂੰ ਤੁਹਾਡਾ ਇਹਦਾ ਮੁੰਡਾ ਕੁਲਜੀਤ ਸਿੰਘ ਆ, ਵੀ ਕੁਲਜੀਤ ਸਿੰਘ ਆਪਦਾ ਲੋਕਾਂ ਦੱਸਿਆ ਹੋਏਗਾ। ਇਹਨਾਂ ਫਿਰ ਪਿੰਡ ਸੁਨਾਹ ਘਲਾਇਆ ਤੇ ਇੱਥੋਂ ਸਾਡੇ ਬੰਦੇ ਗਏ ਨੇ ਤੇ ਇਹ ਲੈ ਕੇ ਆਏ ਨੇ।
ਕੀ ਕਹਿਣਾ ਚਾਹੁੰਦੇ ਆਪਾਂ?
ਅਸੀਂ ਕੀ ਕਹਿਣਾ, ਇਹਦੇ ਹੁਣ ਕਰਮਾਂ ਦੇ ਖੇਡ ਆ। ਸਰਕਾਰਾਂ ਕਈ ਆ ਗਈਆਂ ਤੁਹਾਡੇ ਸਾਹਮਣੇ, ਤੀਜੀ ਸਰਕਾਰ ਤੋਂ ਆ ਗਈ ਤੇ ਨਸ਼ਾ ਕੋਈ ਖਤਮ ਨਹੀਂ ਅਜੇ ਤੱਕ ਹੋਇਆ, ਕਿਸੇ ਕੋਲ ਵੀ ਨਹੀਂ ਹੋਇਆ ਨਸ਼ਾ, ਕਿਸੇ ਕੋਲ ਵੀ ਨਹੀਂ ਹੋਇਆ। ਇਹ ਪਿੰਡਾਂ ਦੇ ਲੋਕ ਉੱਠਣਗੇ ਤਾਂ ਕੰਮ ਮੁੱਕਣਾ। ਪਿੰਡਾਂ ਦੀ ਜਨਤਾ ਉੱਠੇਗੀ ਫੇਰ ਕੰਮ ਬਣਨਾ। ਜਿਹੜਾ ਆਉਂਦਾ ਉਹਨੂੰ ਕਾਬੂ ਕਰਨ, ਕੁੱਟਣ, ਮਾਰਨ, ਪੁਲਿਸ ਨੂੰ ਫੜਨ, ਪੁਲਿਸ ਛੱਡ ਛੱਡਦੀ ਆ।
ਜੀ ਜੀ ਜੀ
ਪੁਲਿਸ ਡਰਦੀ ਆ ਵੀ ਇਹ ਮਰ ਗਿਆ, ਸਾਡੇ ਕੋਲ ਨਸ਼ਾ ਨਾ ਮਿਲਿਆ ਤਾਂ ਮਰ ਜਾਏਗਾ। ਪੁਲਿਸ ਵੀ ਕੁਝ ਨਹੀਂ ਕਰਦੀ।
ਨਹੀਂ ਕਰ ਸਕਦੀ ਕੁਛ, ਪੁਲਿਸ ਨਹੀਂ ਜੇ ਕਰ ਸਕਦੀ।
ਇਸ ਕਰਕੇ ਬਹੁਤ ਨੁਕਸਾਨ ਹੋ ਗਿਆ ਵਿਚਾਰੇ ਦਾ। ਇਕੱਲੇ ਇਕੱਲਾ ਲੜਕਾ ਸੀ ਗਾਂ ਜਿਹੜਾ ਮਰਨ ਵਾਲਾ, ਇਹਦੇ ਵੀ ਇੱਕੋ ਹੀ ਲੜਕੀ ਆ। ਬਹੁਤ ਮਾੜਾ ਕੰਮ ਹੋਇਆ ਸਾਡੇ ਪਿੰਡ 'ਚ।
ਅੰਬਰਦਾਰ ਜੀ, ਕੀ ਗੱਲ ਹੋਈ ਹੈ ਪਿੰਡ ਦੇ ਵਿੱਚ?
ਗੱਲ ਕੀ ਦੱਸੀਏ ਤੇ ਕੀ ਨਾ ਦੱਸੀਏ, ਨਸ਼ਾ ਖਾ ਗਿਆ ਜਵਾਨੀਆਂ, ਘਰਾਂ ਦੇ ਘਰ ਗਰਕ ਕਰ ਗਿਆ ਜੇ, ਕੁਲਾਂ ਨਾਸ ਕਰ ਗਿਆ ਨਸ਼ਾ। ਇਹਨੂੰ ਕੋਈ ਆ ਜੇ, ਇਹਨੂੰ ਕੋਈ ਨਹੀਂ ਜੇ ਰੋਕਦਾ, ਨਾ ਰੁਕਣਾ ਹੀ ਆ। ਜਿਹੜਾ ਘਰ ਕਰ ਚੁੱਕਾ ਵਾ, ਹੱਡਾਂ 'ਚ ਗਲ ਚੁੱਕਾ ਏ, ਕੋਈ ਵਾਹ ਨਹੀਂ ਏ, ਬੇੜਾ ਗਰਕ ਹੋ ਗਿਆ ਜੇ, ਰਿਹਾ ਹੀ ਕੱਖ ਨਹੀਂ ਹੋਣਾ। ਇੱਕੋ ਹੀ ਪੁੱਤ ਸੀਗਾ, ਉਹਦੀ ਗੱਲ ਲੜਕੀ ਆ ਤੇ ਕੀ ਦੱਸੀਏ ਤੇ ਕੀ ਆਲਾ ਦੁਆਲਾ ਹੀ ਖਤਮ ਹੋ ਗਿਆ। ਅਸੀਂ ਕੀ ਕਹਿ ਸਕਦੇ ਕੀ ਤੁਸੀਂ ਕੋਈ ਠੱਲ ਪਾਵੇ ਨਹੀਂ ਤੇ ਜੇ ਹੁਣ ਕਿਹੜਾ ਕੰਮ ਨਹੀਂ ਸਰਕਾਰਾਂ ਕੋਲ ਹੁੰਦਾ, ਜੇ ਇਰਾਦਾ ਹੋਵੇ ਤੇ ਸਭ ਕੁਝ ਹੋ ਜਾਂਦਾ। ਜੇ ਇਹਨਾਂ ਨੂੰ ਪਰਾਲੀਆਂ ਦੀ ਅੱਗ ਲੱਗੀ ਲੱਭ ਸਕਦੀ, ਨਸ਼ਾ ਵਿਕਦਾ ਨਹੀਂ ਲੱਭਦਾ ਸਰਕਾਰਾਂ ਨੂੰ? ਪਰ ਕੋਈ ਹੱਥ ਨਹੀਂ ਪਾਉਂਦਾ, ਨਾ ਕੋਈ ਪਾਉਂਦਾ ਜਾਂ ਨਾ ਕੋਈ ਕੋਲਾਂ ਦੇ। ਕੀ ਕਹਿ ਸਕਦੇ ਪੱਤਰਕਾਰ ਸਾਹਿਬ, ਬਹੁਤ ਮਾੜਾ ਹਾਲ ਹੋਇਆ।